ਤੇ ਬੰਦੀ ਛੋੜ ਤੇ ਦੀਵਾਲੀ ਦੀਆਂ ਲੋਕਾਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਏ।
ਅਮਨਦੀਪ ਸਿੰਘ ਜੀ from PWD B&R Amritsar ਜੀ।
ਅੱਜ ਦੇ ਸ਼ੁਭ ਦਿਹਾੜੇ ਤੇ ਕੀ ਮੈਸੇਜ ਦੇਣਾ ਆਪਾਂ, ਜਿਹੜੇ ਸਮਾਜ ਨੂੰ, ਦੇਸ਼ ਨੂੰ ਕੀ ਮੈਸੇਜ ਦੇਣਾ ਆਪਾਂ?
ਸਭ ਤੋਂ ਪਹਿਲਾਂ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਨੂੰ ਇਹੀ ਮੈਸੇਜ ਆਪਾਂ ਲਾਉਂਦੇ ਆ ਵੀ ਦੀਵਾਲੀ ਵਾਲੇ ਦਿਨ ਕਈ ਗਲਤ ਕੰਮਾਂ 'ਚ ਪੈਂਦੇ ਆ, ਜੂਆ ਆਦਿ ਖੇਡਦੇ ਆ, ਸ਼ਰਾਬਾਂ ਪੀਂਦੇ ਆ, ਉਹ ਤੋਂ ਪਰਹੇਜ਼ ਕੀਤਾ ਜਾਵੇ ਜੂਏ ਦਾ ਖਾਸ ਕਰ। ਇਹਦਾ ਨੁਕਸਾਨ ਹੀ ਆ, ਇਹਦਾ ਕੋਈ ਬੈਨੀਫਿਟ ਨਹੀਂ। ਤੁਹਾਡੇ ਜੇ ਤੁਸੀਂ ਕਮਾਉਂਦੇ ਉਨੇ ਹੀ ਤੁਹਾਡੇ ਵੱਧ ਨਿਕਲਦੇ ਆ। ਜੂਏ ਤੋਂ ਪਰਹੇਜ਼ ਕਰੋ ਤੇ ਆਪਣਾ ਗ੍ਰੀਨ ਦੀਵਾਲੀ ਮਨਾਓ, ਪਟਾਕੇ ਘੱਟ ਤੋਂ ਘੱਟ ਚਲਾਓ।
ਸਰ, ਕੀ ਨਾਮ ਆਪਣਾ ਤੇ?
ਮੈਂ ਐਸਡੀਓ ਬਲਦੇਵ ਸਿੰਘ, PWD Amritsar. ਤੇ ਬੰਦੀ ਛੋੜ ਤੇ ਦੀਵਾਲੀ ਦੀਆਂ ਲੋਕਾਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਏ। ਤੇ ਮੈਂ ਸਾਰੀ ਜਨਤਾ ਨੂੰ ਬੇਨਤੀ ਕਰਦਾ ਵੀ ਜਿਹੜੀ ਦੀਵਾਲੀ ਆ ਗ੍ਰੀਨ ਮਨਾਈ ਜਾਏ, ਪਟਾਕੇ ਘੱਟ ਚਲਾਏ ਜਾਣ। ਗ੍ਰੀਨ ਪਟਾਕੇ ਬਹੁਤ ਮਾਰਕੀਟ 'ਚ ਆਏ ਆ, ਉਹ ਚਲਾਏ ਜਾਣ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਏ। ਤੇ ਬੰਦੀ ਛੋੜ ਤੇ ਦੀਵਾਲੀ ਦੀਆਂ ਲੋਕਾਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਏ।